ਚਾਈਨਾ ਡੋਰ ਦੇ ਖਿਲਾਫ ਸਖਤ ਕਾਰਵਾਈ ਕਰਨ ਤਹਿਤ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਡਰੋਨ ਮੁਹੱਈਆ ਕਰਵਾਏ ਗਏ ਹਨ, ਜਿਸ ਦੇ ਚੱਲਦਿਆਂ ਪੁਲਿਸ ਟੀਮ ਵੱਲੋਂ ਲਗਾਤਾਰ ਚਾਈਨਾ ਡੋਰ ਦੇ ਖਿਲਾਫ ਜਾਰੀ ਮੁਹਿੰਮ ਨੂੰ ਸਖਤੀ ਨਾਲ ਲਾਗੂ ਕਰਨ ਲਈ ਯਤਨ ਕੀਤੇ ਜਾ ਰਹੇ ਹਨ। ਅੰਮ੍ਰਿਤਸਰ ਸਾਊਥ ਦੇ ਏਸੀਪੀ ਪ੍ਰਵੇਸ਼ ਚੋਪੜਾ ਵੱਲੋਂ ਥਾਣਾ ਸੀ ਡਿਵੀਜ਼ਨ ਦੇ ਖੇਤਰ ਵਿਖੇ ਡਰੋਨ ਦੀ ਮਦਦ ਨਾਲ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨ ਖਿਲਾਫ ਨਿਗਾਹ ਰੱਖੀ ਜਾ ਰਹੀ ਹੈ। ਇਸ ਮੌਕੇ ਐਸਐਚਓ ਨੀਰਜ ਕੁਮਾਰ ਵੀ ਉਹਨਾਂ ਦੇ ਨਾਲ ਸਨ।
ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਚਾਈਨਾ ਡੋਰ ਖੂਨੀ ਡੋਰ ਹੈ, ਇਹਦੇ ਖਿਲਾਫ ਸਾਰੇ ਇਕਜੁੱਟ ਕੇ ਹੋ ਕੇ ਖੜੇ ਹੋਏ ਹਾਂ। ਤੇ ਅਸੀਂ ਤੁਹਾਡੇ ਮਾਧਿਅਮ ਤੋਂ, ਪ੍ਰੈਸ ਮੀਡੀਆ ਦੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਐਸਾ ਕੋਈ ਕੰਮ ਨਾ ਕਰੋ ਜਿਸ ਨਾਲ ਲੋਕਾਂ ਦੀ ਜਾਨ ਦੇ ਉੱਤੇ ਬਨ ਆਵੇ। ਬਿਲਕੁਲ ਚਾਈਨਾ ਡੋਰ ਦੇ ਨਾਲ ਗੁੱਡੀ ਨਾ ਉਡਾਉਣ। ਜਿਹੜਾ ਪੁਰਾਣਾ ਟ੍ਰੈਡੀਸ਼ਨ ਸੀ, ਉਹਦੇ ਮੁਤਾਬਕ ਜਿਹੜੇ ਮਾਝਾ ਬਣਦਾ ਸੀਗਾ, ਉਹਦੇ ਨਾਲ ਗੁੱਡੀ ਉਡਾਉਣ, ਆਪਣਾ ਇੰਜੋਏ ਕਰਨ। ਤੇ ਜੇਕਰ ਕੋਈ ਉਡਾਉਂਦਾ ਜਾਂ ਕੋਈ ਵੇਚਦਾ ਪਾਇਆ ਗਿਆ, ਅਸੀਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਸਾਡੇ ਮਾਨਯੋਗ ਡੀਸੀ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਹੁਕਮ ਹੈ, ਉਹਦੇ ਮੁਤਾਬਕ ਹਰੇਕ ਸਬ ਡਿਵੀਜ਼ਨ ਦੇ ਵਿੱਚ ਅ, ਜਿਹੜੇ ਡਰੋਨ ਆ, ਉਹ ਫਲਾਈ ਕਰਵਾ ਰਹੇ ਆਪਾਂ। ਤੇ ਉਹਦੇ ਲੜੀ ਵਿੱਚ ਅਸੀਂ ਅੱਜ ਸੀ ਡਿਵੀਜ਼ਨ ਦੇ ਥਾਣੇ ਦੇ ਵਿੱਚ ਉੱਪਰ ਖੜੇ ਹਾਂ, ਬਿਲਡਿੰਗ ਦੇ ਵਿੱਚ, ਤੇ ਆਸ-ਪਾਸ ਦੇਖ ਰਹੇ ਹਾਂ। ਜੇਕਰ ਕੋਈ ਬੰਦਾ ਇਸ ਡਰੋਨ ਦੇ ਚਪੇਟ 'ਤੇ ਆਉਂਦਾ, ਮਤਲਬ ਡਰੋਨ ਨਾਲ ਪਤਾ ਲੱਗਦਾ ਸਾਨੂੰ ਕਿ ਕੋਈ ਬੰਦਾ ਅ, ਇਹ ਗੁੱਡੀ ਉਡਾ ਰਿਹਾ ਚਾਈਨੀਜ਼ ਸਟ੍ਰਿੰਗ ਨਾਲ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਕਿ ਇਹਦੇ ਨਾਲ ਬੜਾ ਵਧੀਆ ਇੰਪੈਕਟ ਪਿਆ, ਲੋਕੀ ਘਬਰਾ ਗਏ ਨੇ ਕਿ ਹੁਣ ਡਰੋਨ ਉੱਡ ਰਹੇ ਨੇ। ਉਹ ਕਾਫੀ ਜ਼ਿਆਦਾ, ਦੇਖੋ ਤੁਸੀਂ ਆਸ-ਪਾਸ ਬਹੁਤ ਘੱਟ ਗੁੱਡੀ ਉੱਡ ਰਹੀ ਹੈ ਔਰ ਇਹਦਾ ਅੱਛਾ ਇੰਪੈਕਟ ਪਿਆ। ਹਾਂ, ਬੱਚਿਆਂ ਨੂੰ ਤੇ ਬੱਚੇ ਮਾਪਿਆਂ ਨੂੰ ਇਹ ਮੈਂ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਇਹ ਅ, ਚਾਈਨਾ ਜਿਹੜੀ ਅ, ਡੋਰ ਹੈ, ਇਹ ਨਾ ਲੈ ਕੇ ਦਿਓ, ਕਿਉਂਕਿ ਜੇਕਰ ਬੱਚਿਆਂ ਕੋਲ ਪਾਈ ਗਈ ਤਾਂ ਅਸੀਂ ਮਾਪੇ ਦੇ ਖਿਲਾਫ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਤੁਸੀਂ ਆਪਣੇ ਬੱਚਿਆਂ ਨੂੰ ਗਾਈਡ ਕਰੋ ਕਿ ਇਹ ਜਿਹੜੀ ਚਾਈਨੀਜ਼ ਡੋਰ ਹੈ, ਇਹ ਕੀ ਪਤਾ ਉਹ ਉਡਾਉਂਦੇ ਹੋਣ ਤੇ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਹੀ ਇਹਦੀ ਚਪੇਟ 'ਚ ਆ ਜਾਵੇ। ਸੋ ਇਸ ਚੀਜ਼ ਤੋਂ ਵਰਜਣਾ ਚਾਹੀਦਾ।
ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਸਬ ਡਿਵੀਜ਼ਨਾਂ ਤੇ ਡਰੋਨ ਰਾਹੀਂ ਉਹਨਾਂ ਬੱਚਿਆਂ ਦੇ ਉੱਪਰ ਨਜ਼ਰ ਰੱਖੀ ਜਾ ਰਹੀ, ਜਿਹੜੇ ਬੱਚੇ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰ ਰਹੇ ਹਨ। ਇਸ ਮੌਕੇ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀ ਪ੍ਰਵੇਸ਼ ਚੋਪੜਾ ਨੇ ਬੱਚਿਆਂ ਨੂੰ ਅਪੀਲ ਕੀਤੀ ਕਿ ਉਹ ਚਾਈਨਾ ਡੋਰ ਦੀ ਵਰਤੋਂ ਨਾ ਕਰਨ, ਨਹੀਂ ਤਾਂ ਆਉਣ ਵਾਲੇ ਸਮੇਂ ਤੇ ਉਹਨਾਂ ਤੇ ਹੋਰ ਕੜੀ ਕਾਰਵਾਈ ਕੀਤੀ ਜਾ ਸਕਦੀ ਹੈ। Amritsar Fastway khabarnama, ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।